ਮੋਹੋਸੇ ਭਾਈ ਅਸਲੀ ਲਾਇਆ ਕੋਈ ਸਾਡੀ ਪਛਾਣ ਨਾ ਕਰ ਸਕੇ ਆਪਾਂ ਬਾਜ਼ਾਰ 'ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰਦੇ ਆਂ ਇਹ ਦੀ ਸੋਚੀ ਇਹ ਲੋਕ ਪੁੱਛਣ ਆਉਂਦੇ ਕੀ ਕੰਮ ਕਰਤੀਏ ਇਹ ਸਾਰੇ ਵੈਸੇ ਜਿਹੜੇ ਬੰਦੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਉਹਨਾਂ ਦਾ ਮਤਲਬ ਭਲਾ ਕਰੀਦਾ ਸੋ ਉੱਥੇ ਕੋਈ ਜਿਹੋਈ ਇੱਕ ਜਿੱਥੇ ਅਸੀਂ ਇਹ ਮੈਂ ਬੂਟ ਪਾਉਨੇ ਆ ਤੇ ਸਾਡੇ ਮਨ ਚ ਆ ਗਿਆ ਉਹਨਾਂ ਨੇ ਮੈਂ ਕਿਹਾ ਪਾ ਦੇ ਵੀ ਤੇ ਕੰਮ ਤੇ ਫੇਰ ਬੂਟਾਂ ਨੂੰ ਉਹ ਹੀ ਆ ਤੇ ਇਹਦੇ ਨੂੰ ਚੰਗਾ ਉਹ ਜਿਹੜੇ ਅਸੀਂ ਥੋੜੇ ਸਸਤੇ ਲੈ ਲੀਏ ਤੇ ਲੈ ਕੇ ਜਿਹੜੇ ਬੂਟਾਂ ਅਸੀਂ ਉਹ ਥੋੜੇ ਤਾਂ ਉਹਦਰ ਲਾ ਦਈਏ ਉਹਨਾਂ ਦੇ ਬੂਟ ਲੈ ਆ ਕੋਲੋਂ ਦੇ ਲਈ ਕਹਿੰਦੇ ਹਨ দান ਸੇਵਾ ਜਹੀ ਕਰੋ ਕਿ ਇੱਕ ਹੱਥ ਨਾਲ দান ਦੇਵੋ ਤੇ ਦੂਜੇ ਹੱਥ ਨੂੰ ਪਤਾ ਵੀ ਨਾ ਲੱਗੇ ਬਟਾਲਾ ਦੇ ਰਹਿਣ ਵਾਲੇ ਕੁਝ ਨੌਜਵਾਨ ਅਜਿਹਾ ਹੀ ਕਰ ਰਹੇ ਹਨ ਇਹਨਾਂ ਨੌਜਵਾਨਾਂ ਨੇ ਸੇਵਾ ਦਾ ਇੱਕ ਨਵਾਂ ਤੇ ਵੱਖਰਾ ਰਸਤਾ ਚੁਣਿਆ ਹੈ ਇਹਨਾਂ ਨੌਜਵਾਨਾਂ ਦਾ ਟੋਲਾ ਕੜਾਕੇ ਦੀ ਠੰਡ ਵਿੱਚ ਦੇਰ ਰਾਤ ਚਿਹਰੇ ਤੇ ਮਖੋਟੇ ਪਾ ਕੇ ਸੜਕ ਕਿਨਾਰੇ ਬੈਠੇ ਲੋੜਵੰਦਾ ਦੀ ਸੇਵਾ ਅਤੇ ਸਹਾਇਤਾ ਕਰਨ ਲੱਗ ਪਿਆ ਹੈ ਇਹਨਾਂ ਨੌਜਵਾਨਾਂ ਨੇ ਠੰਡ ਦੇ ਮਾਰੇ ਸੜਕਾਂ 'ਤੇ ਬੈਠੇ ਲੋੜਵੰਦਾਂ ਨੂੰ ਆਪਣੀ ਜੇਬ ਵਿੱਚੋਂ ਪੈਸੇ ਖਰਚ ਕੇ ਬੂਟ, ਗਰਮ ਜਰਾਬਾਂ ਅਤੇ ਗਰਮ ਕੱਪੜੇ ਵੰਡੇ ਨਜ਼ਰ ਆਉਂਦੇ ਹਨ। 7-8 ਨੌਜਵਾਨਾਂ ਦਾ ਟੋਲਾ ਦੇਰ ਰਾਤ ਸੜਕਾਂ 'ਤੇ ਨਿਕਲਦਾ ਹੈ ਅਤੇ ਲੱਭ-ਲੱਭ ਕੇ ਲੋੜਵੰਦਾਂ ਨੂੰ ਉਹਨਾਂ ਦੀ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾਉਂਦਾ ਹੈ। ਇਹੋ ਨਹੀਂ ਜੇ ਕੋਈ ਨਸ਼ੇਦਾਰੀ ਨੌਜਵਾਨ ਇਹਨਾਂ ਨੂੰ ਮਿਲ ਜਾਵੇ ਤਾਂ ਉਸ ਦੀ ਕਾਉਂਸਲਿੰਗ ਕਰਦੇ ਹਨ ਅਤੇ ਉਸ ਨੂੰ ਸਮਝਾਉਂਦੇ ਵੀ ਹਨ ਅਤੇ ਆਪਣੇ ਨਾਲ ਮਿਲਾ ਕੇ ਸੇਵਾ ਦੇ ਕੰਮ ਵਿੱਚ ਲਾਉਣ ਦੀ ਕੋਸ਼ਿਸ਼ ਕਰਦੇ ਹਨ। ਤਾ ਜੋ ਉਹਨਾਂ ਨਾਲ ਕੰਮ ਕਰਕੇ ਉਹ ਨਸ਼ੇ ਤੋਂ ਦੂਰ ਹੋ ਜਾਵੇ ਮਖੋਟੇ ਲਾ ਕੇ ਸੇਵਾ ਕਰਨ پیچھے ਮਕਸਦ ਸਿਰਫ ਇਹੋ ਹੈ ਕਿ ਉਹਨਾਂ ਦੀ ਪਛਾਣ ਨਾ ਹੋ ਸਕੇ ਇਹਨਾਂ ਨੌਜਵਾਨਾਂ ਵੱਲੋਂ ਲਵ ਕੁਸ਼ ਨਾ ਦੀ ਇੱਕ ਸੁਸਾਇਟੀ ਬਣਾਈ ਗਈ ਹੈ ਮਖੋਟੇ ਭਾਈ ਅਸਲ ਹੀ ਲਾਇਆ ਕੋਈ ਸਾਡੀ ਪਛਾਣ ਨਾ ਕਰ ਸਕੇ ਆਪਾਂ ਬਾਜ਼ਾਰ 'ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਆ ਇਸ ਕਰਕੇ ਮਖੋਟੇ ਪਾਇਆ ਆਪਾਂ ਸ਼ੂਜ਼ ਟੈਂਡਰ ਚ ਆਪਾਂ ਆਈਏ ਇੰਦੇ ਗਰਮ ਬੱਚਿਆਂ ਦੇ ਲਈ ਬੈਠ ਕੇ ਸ਼ੈੱਦ ਦੇ ਘੱਟ ਲੱਗਦੀ ਹੈ ਹਰ ਜੀ ਕੋਈ ਪੂਰੇ ਲਾਪ ਲੱਭੀ ਤਾਂ ਜਿੱਥੇ ਤੁਹਾਨੂੰ ਪਤਾ ਹੁੰਦਾ ਕਿੱਥੇ ਬੰਦੇ ਦਾ ਲੋਡ ਆ ਫਿਰ ਉੱਥੇ ਆਪ ਜਾਈਦਾ ਜਿਵੇਂ ਆਪਾਂ ਵੇਖ ਲੈਂਦੇ ਹਾਂ ਕਿੱਥੇ ਜ਼ਿਆਦਾ ਲੋਡ ਆ ਕਿੱਥੇ ਘੀੜਾ ਫਿਰ ਉਸ ਤੋਂ ਬਾਅਦ ਜੀ ਸ਼ੂਲ ਦਿੰਦੀ ਹੈ ਜ਼ਰਾਫਾ ਦਿੰਦੀ ਲੋਡ ਵੰਨ ਨੂੰ ਪਰ ਕਿੰਨੀਆਂ ਕ ਅਸੀਸਾ ਦਿੰਦੇ ਨੇ ਤੁਹਾਨੂੰ ਬਹੁਤ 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 ਜੀ ਪਰਮਾਤਮਾ ਦੇ ਦਰਜੇ ਕਿ ਤੁਹਾਨੂੰ ਮਿਹਰ ਕਰੇ ਬੜੇ ਅਸੀਸਾ ਦਿੰਦੇ ਕਿੰਨੇ ਹੋਗੇ ਤੁਹਾਡੇ ਕੋਲ ਜਿੰਨੇ ਕਿੰਨੇ ਆਪਾਂ ਆ 6-7 ਜਣੇ ਆਈ ਛੇ ਵਾਦੀ ਬਾਤ ਕਦੀ ਕੋਈ ਆ ਜਾਂਦਾ ਕਦੀ ਕੋਈ ਆ ਜਾਂਦਾ ਰੇਟਾਂ ਜਿੱਦਾਂ ਲਾਈਨ ਪਈ ਹੈ ਵਾਡੋ ਕੋਈ ਕੋਈ ਪਤਾ ਲਿਆ ਕਿ ਮੇਰੇ ਕੋਲ ਮੈਂ ਸਾਰੇ ਨਾਲੇ ਸੇਵਾ ਲੱਗੀ ਉਹਨਾਂ ਦੀ ਡਿਊਟੀ ਲੱਗੀ ਆਡੀ ਪਰਮਾਤਮਾ ਵੱਲੋਂ ਭਾਈ ਵੱਲੋਂ ਤੇ ਉਸ ਦਾ ਕਰਦੇ ਆਪਾਂ ਕਿਹੜੀ ਸੁਸਾਇਟੀ ਇਹ ਲੜ ਕੁਸ਼ਨ ਆਡੀ ਕੀ ਕੰਮ ਕਰਦੀ ਹੈ ਇਹ ਸਿਰ ਬਸੇ ਜਿਹੜੇ ਬੰਦੇ ਨਸ਼ੇ ਦੀ ਗੱਲ ਦਿੱਤੀ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਉਹਨਾਂ ਦਾ ਮਤਲਬ ਭਲਾ ਫਲਦਾ ਇਸ ਤਰ੍ਹਾਂ ਹੀ ਕਰਨਾ ਹੈ ਜਿਹੜੇ ਗਰੀਬ ਮਤਲਬ ਆ ਸਾਨੂੰ ਪਰਮਾਤਮਾ ਦੀ ਸੇਵਾ ਬਖਸ਼ੀ ਆ ਸੇਵਾ ਕਰਦੇ ਆ ਬੂਟ ਜਿਹੜਾ ਆਪਾਂ ਸਾਡੇ ਮਨ ਚ ਆਇਆ ਕਿ ਨਹੀਂ ਆ ਠੰਡ ਬਹੁਤ ਆ ਸਾਡੇ ਪਾਣੀ ਤੇ ਜਿਹੜਾ ਗਰੀਬ ਬੰਦਿਆਂ ਨੂੰ ਜਿਹੜੇ ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ ਉਹਨਾਂ ਨੂੰ ਇਹ ਦੇ ਦਿਆ ਉਦੋਂ ਵੀ ਪਰ ਜੇ ਠੰਡ ਕਾਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ ਉਦੋਂ ਤੋਂ ਸ਼ੁਰੂ ਕੀਤਾ ਕੀ ਕੀ ਦਿੰਦੇ ਉਹਨਾਂ ਜੀ ਪਰ ਹਾਂ ਜਰਾਬਾ ਬੂਟ ਉਹ ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ ਕੋਈ ਜਗ੍ਹਾ ਦਿੱਤੇ ਨੇ ਕਿ ਸ਼ਹਿਰ ਨਹੀਂ ਨਹੀਂ ਸ਼ਹਿਰ ਦੇ ਵੱਖ-ਵੱਖ ਏਰੀਆ ਤੇ ਅੱਜ ਤੇ ਅੱਜ ਦਿੱਤੇ ਆ ਕੱਲ ਦਿੱਤੇ ਆ ਕੱਲ ਦਿੱਤੇ ਆ ਲੱਭ ਲੱਭ ਕੋਈ ਮਤਲਬ ਕਰੀ ਗੇ ਆ ਜਿਹੜੇ ਲੋਡ ਵੰਡਾ ਜਿਹੜੇ ਲੋਡ ਵੰਡਾ ਲੋਡ ਵੰਡਾ ਜਿਹੜੇ ਆਪ ਲੱਭੀ ਤੇ ਆਪੇ ਇਹਨੂੰ ਇਹ ਤਰ੍ਹਾਂ ਟਿਕਲਾਵਾ ਕਿ ਉਹਨੂੰ ਇਹ ਕਰਵਾ ਸਕੀ ਆਪਣਾ ਮਤਲਬ ਕਰੀ ਰਾਂ ਕੰਮ ਕੀ ਕਾਰਨ ਹੈ ਤੁਸੀਂ ਇਹ ਸੋਚਿਆ ਸੋਚਿਆ ਕੁਝ ਹੋਇਆ ਕਿ ਜਿੱਥੇ ਇਹ ਮੈਂ ਇਹ ਬੂਟ ਪਾਉਂਦੇ ਆ ਤੇ ਤੁਹਾਡੇ ਮਰਜ਼ੀ ਆ ਗਏ ਜਿਹੜੇ ਇਹਨਾਂ ਨੇ ਮੈਂ ਇਹ ਪਾ ਦੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹੀ ਆ ਤੇ ਇਹਦੇ ਨਾਲ ਚੰਗਾ ਹੋ ਕਿ ਜਿਹੜੇ ਥੋੜੇ ਸਸਤੇ ਲੈ ਲਈਏ ਤੇ ਲੈ ਕੇ ਤੇ ਜਿਹੜੇ ਬੂਟਾਂ ਅਸੀਂ ਉਹ ਥੋੜੇ ਤਾਂ ਉਧਰ ਲਾ ਦਈਏ ਉਹਨਾਂ ਦੇ ਬੂਟ ਲੈ ਆ ਕੇ ਉਹਨਾਂ ਦੇ ਦੀ ਜਿਹੜੇ ਮਸੌਤੇ ਲਾਇਏ ਤੇ ਤਾਂ ਇਹ ਤਾਂ ਇਹ ਹੋਈ ਹੈ ਕਿ ਜਦੋਂ ਸਾਡੀ ਪਛਾਣ ਹੈ ਜਿੱਦਾਂ ਹੁਣ ਸ਼ਹਿਰ ਦੇ ਵਿੱਚ ਲੋਕਲ ਕੋ ਦਿਨੇ ਵੀ ਘੁੰਮ ਸਕਦੇ ਆ ਮੁੰਡੇ ਕੋ ਇਹ ਮਟਰ ਸਾਡਾ ਪਾਉਂਦੇ ਆ ਰਾਜਾ ਤੇ ਮਤਲਬ ਸਾਡਾ ਪਤਾ ਨਾ ਲੱਗੇ ਕਿ ਮੁੰਡੇ ਕਿਹਦੇ ਨੇ ਕੌਣ ਆ ਕਿੱਥੋਂ ਦੇ ਆ